ਤੁਸੀਂ ਹੈਰਾਨ ਹੋਵੋਗੇ ਵੀ ਸਾਡੇ ਦੇਸ਼ ਦੀ ਸਰਕਾਰ ਕਿੱਧਰ ਨੂੰ ਜਾ ਰਹੀ ਹੈ ਜਾਂ ਸਾਡੇ ਦੇਸ਼ ਦਾ ਬਣੂਗਾ ਕੀ। ਅਮਰੀਕਾ ਸਾਨੂੰ ਉਪਨਿਵੇਸ਼ ਬਣਾਉਣਾ ਚਾਹੁੰਦਾ ਹੈ। ਮਤਲਬ ਕੱਲ੍ਹ ਅਮਰੀਕਾ ਨੇ 32 ਦੇਸ਼ ਨੇ ਜਿਹੜੇ ਨਾਟੋ ਦੇ, ਉਹਨਾਂ ਨੂੰ ਨਾਲ ਲੈ ਕੇ ਟੈਰਿਫ ਲਾਉਣ ਦੀ ਧਮਕੀ ਦਿੱਤੀ ਹੈ। ਹੁਣ ਟੈਰਿਫ ਲੱਗੂਗਾ ਤਾਂ ਪਾਕਿਸਤਾਨ ਤੇ ਕਿਉਂ ਨਹੀਂ ਲੱਗੂਗਾ? ਪਾਕਿਸਤਾਨ ਨੂੰ ਧਮਕੀ ਕਿਉਂ ਨਹੀਂ ਦਿੱਤੀ? ਆਹ ਜੰਗ ਲੱਗ ਕੇ ਹਟੀ ਆ ਹੁਣ। ਅਮਰੀਕਾ ਕਿਹਨੂੰ ਜੰਗ 'ਚ ਬਚਾਉਣ ਆਇਆ? ਪਾਕਿਸਤਾਨ ਨੂੰ ਬਚਾਊਗਾ ਉਹ। ਟਰੰਪ ਦਾ ਸਿੱਧਾ ਸਿੱਧਾ ਹੁਣ ਇਹ ਹੈ ਵੀ ਜਾਂ ਤਾਂ ਰੂਸ ਦਾ ਖਹਿੜਾ ਛੱਡ ਦੇ ਜਾਂ ਸਾਡੇ ਨਾਲ ਰਹਿ ਜਾ। ਹੁਣ ਕੱਲ੍ਹ ਨੂੰ ਰੂਸ, ਚੀਨ, ਪਾਕਿਸਤਾਨ ਤਿੰਨੇ ਰਲ ਕੇ ਇੰਡੀਆ ਤੇ ਅਟੈਕ ਕਰਦੇ ਨੇ, ਤਾਂ ਫਿਰ ਅਮਰੀਕਾ ਆਊਗਾ ਬਚਾਉਣ? ਅਮਰੀਕਾ ਦੋਗਲਾ ਬੰਦਾ ਹੈ। ਚਾਹੇ ਉੱਥੇ ਟਰੰਪ ਤੋਂ ਲੈ ਕੇ ਜਾਰਜ ਬੁਸ਼ ਤੱਕ ਜਿੰਨੇ ਵੀ ਬਾਈਡਨ ਸ਼ਾਈਡਨ, ਜਿੰਨੇ ਸਾਲੇ ਮਲੰਗ ਤੁਰੇ ਫਿਰਦੇ ਨੇ, ਇਹ ਸਭ ਦੋ ਨੰਬਰੀ ਬੰਦੇ। ਇਹ ਚਿੱਟੀ ਚਮੜੀ ਇਹ ਕਹਿੰਦੀ ਹੈ ਵੀ ਕਾਲੀ ਚਮੜੀ ਵਾਲੇ ਏਸ਼ੀਅਨ ਲੋਕ ਕੀੜੇ ਮਕੌੜੇ ਨੇ। ਇਸ ਲਈ ਮੋਦੀ ਜੀ ਚੁੱਪ ਨੇ। ਆਉਣ ਵਾਲੇ ਸਮੇਂ 'ਚ ਜੇ ਭਾਰਤੀ ਬਾਜ਼ਾਰ ਅਮਰੀਕਾ ਲਈ ਖੁੱਲ੍ਹਦੇ ਨੇ, ਰੂਸ ਨਾਲੋਂ ਸੰਬੰਧ ਤੋੜ ਲੈਂਦਾ ਹੈ, ਤਾਂ ਕਿਸਾਨ ਫੇਰ ਖੁਦਕੁਸ਼ੀਆਂ ਤੇ ਆਜੂ, ਦੁਕਾਨਦਾਰ ਮਰ ਜੂ। ਸਾਡੇ ਤਾਂ ਛੋਟੇ ਛੋਟੇ ਉਦਯੋਗ ਨੇ, ਲੁਧਿਆਣੇ ਕਿੰਨੀਆਂ ਛੋਟੀਆਂ ਛੋਟੀਆਂ ਇਕਾਈਆਂ ਨੇ, ਸਾਰੀਆਂ ਡੁੱਬ ਜਾਣਗੀਆਂ। ਬਟਾਲੇ ਕਿੰਨੀਆਂ ਛੋਟੀਆਂ ਛੋਟੀਆਂ ਇਕਾਈਆਂ ਨੇ। ਇਸੇ ਤਰ੍ਹਾਂ ਹੀ ਸਾਰੇ ਹਿੰਦੁਸਤਾਨ 'ਚ ਜਿੰਨੀਆਂ ਛੋਟੀਆਂ ਛੋਟੀਆਂ ਇਕਾਈਆਂ ਨੇ, ਉਹ ਡੁੱਬ ਜਾਣਗੀਆਂ, ਕਿਉਂਕਿ ਅਮਰੀਕਾ ਤਾਂ ਅਰਬਾਂ ਡਾਲਰ ਦਾ ਸਾਮਰਾਜ ਇੱਥੇ ਸਿੱਟ ਦੂਗਾ ਲਿਆ ਕੇ। ਇੱਥੇ ਤੁਸੀਂ ਸਾਬੇ ਸੂਬੇ ਤਾਂ ਹੁਣੇ ਆ ਕੇ ਦੇਖ ਲਓ ਵੀ ਅਮੀਰ ਲੋਕ ਤਾਂ ਕਿਸੇ ਢਾਬੇ ਤੇ ਰੋਟੀ ਨਹੀਂ ਖਾ ਕੇ ਰਾਜੀ। ਜਦ ਫਿਰ ਇਹ ਆ ਗਏ, ਫਿਰ ਬਣੂਗਾ ਕੀ? ਇਹ ਕੱਲ੍ਹ ਦੀ ਗੱਲ ਹੈ। ਨਾਟੋ ਦਾ ਚੀਫ ਹੈ ਜਿਹੜਾ 32 ਦੇਸ਼ਾਂ ਦਾ, ਚਾਹੇ ਛੋਟੇ ਛੋਟੇ ਦੇਸ਼ ਨੇ, ਇਕਨੋਮਿਕਲੀ ਬਹੁਤ ਵੱਡੇ ਦੇਸ਼ ਨੇ ਉਹ। ਉਹ ਇਕਨੋਮਿਕਲੀ ਮਾਰਨਾ ਚਾਹੁੰਦਾ ਸਾਨੂੰ। 32 ਦੇਸ਼, ਜੇ ਉਹ 32 ਨੇ ਵੀ ਸਾਡੇ ਤੇ ਟੈਰਿਫ ਲਾਤਾ, ਰਸ਼ੀਆ ਤੇ ਟੈਰਿਫ ਲਾਤਾ, ਸਾਡੇ ਤੇ ਲਾਤਾ, ਅਸੀਂ ਰਸ਼ੀਆ ਦੇ ਨਾਲ ਆ। ਕਿਉਂਕਿ ਰੂਸ ਨੇ ਜਦੋਂ ਅਮਰੀਕਾ ਨੇ ਸਾਡੇ ਤੇ ਪੰਜਵਾਂ ਜੰਗੀ ਬੇੜਾ ਭੇਜਿਆ ਸੀ, ਤਾਂ ਉਹਨੂੰ ਰਾਹ 'ਚ ਰੂਸ ਨੇ ਹੀ ਰੋਕਿਆ ਸੀ ਆਪਦਾ ਜੰਗੀ ਬੇੜਾ ਭੇਜ ਕੇ। ਹੁਣ ਫਸੇ ਹੋਏ ਅਸੀਂ ਵੀ ਆ, ਕਿਉਂਕਿ ਰੂਸ ਵਿੱਚੇ ਪਾਕਿਸਤਾਨ ਨਾਲ ਵੀ ਖੜ੍ਹਾ ਹੈ। ਹੁਣ ਗਲੋਬਲ ਦੁਨੀਆ ਕਹਿੰਦੇ ਨੇ ਇੱਕ ਹੋ ਗਈ, ਪਰ ਇੱਕ ਹੈ ਨਹੀਂ ਇਹ। ਆਉਣ ਵਾਲੇ ਸਾਲ ਦੇ ਵਿੱਚ ਵਿੱਚ ਜਾਂ ਤਾਂ ਅਮਰੀਕਾ ਦਾ ਸਮਾਨ ਇੰਡੀਆ 'ਚ ਵਿਕਣ ਲੱਗ ਜੂ ਸਾਰਾ, ਜੇ ਫਿਰ ਰਸ਼ੀਆ ਨਾਲ ਲੱਗ ਗਏ ਤਾਂ ਫਿਰ ਇੱਥੇ ਸਮਾਨ ਆਪਣੇ ਵਾਲਾ ਸਾਰਾ ਸਸਤਾ ਹੋ ਜੂ। ਆਪਣਾ ਜਿੰਨਾ ਇਨਫਰਾਸਟਰਕਚਰ ਹੈ, ਜਿਹੜੀ GDP ਭੱਜੀ ਜਾਂਦੀ ਹੈ, ਧੜਾਮ ਕਰਕੇ ਡਿੱਗੂ।